ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਆ ਕੀ ਨਾਮ ਵੀਰ ਜੀ ਆਪਣਾ?
ਮੈਂ ਬੂਟਾ ਸਿੰਘ ਸੰਗੋਵਾਲ, ਬਹੁਜਨ ਸਮਾਜ ਪਾਰਟੀ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਆ ਜੀ।
ਜੀ।
ਤੇ ਅੱਜ ਸਾਡਾ ਰੋਡ ਸ਼ੋਅ ਸੀ ਜਗਰਾਉਂ ਦਾ, ਅਹ ਤਕਰੀਬਨ ਪੰਦਰਾਂ ਵੀਹ ਬਾਈ ਪਿੰਡ ਸੀਗੇ ਤੇ ਵਧੀਆ ਹੰਗਾਰਾ ਮਿਲਿਆ ਜੀ।
ਅੱਛਾ ਜੀ, ਜਿਵੇਂ ਪਹਿਲਾਂ ਵੀ ਰਾਜਨੀਤਿਕ ਪਾਰਟੀਆਂ ਹੁਣ ਤੱਕ ਸੀਟਾਂ ਸੰਭਾਲਦੀਆਂ, ਗੱਦੀਆਂ ਸੰਭਾਲਦੀਆਂ ਆਈਆਂ, ਕੋਈ ਐਮਐਲਏ ਬਣ ਗਿਆ, ਕੋਈ ਐਮਪੀ ਬਣ ਗਿਆ, ਕੋਈ ਮੁੱਖ ਮੰਤਰੀ ਬਣ ਗਿਆ, ਕੋਈ ਕਿਸੇ ਤੇ ਕੁਰਸੀ ਚਲਾ ਗਿਆ, ਉਹਨਾਂ ਨੇ ਵਾਅਦੇ ਕੀ ਕਰਦੇ ਆ, ਪਰ ਵਾਅਦੇ ਉਹਨਾਂ ਨੇ ਹਜੇ ਤੱਕ ਆਮ ਜਨਤਾ ਦੀ ਆਵਾਜ਼ ਸੁਣਦੇ ਆਏ ਆ ਕਿ ਪੂਰੇ ਨਹੀਂ ਕੀਤੇ। ਬਹੁਤ ਸਾਰੇ ਵਾਅਦੇ ਅਸੀਂ ਗਿਣਾ ਵੀ ਸਕਦੇ ਆ ਜਿਹੜੇ ਉਹ ਨੇਪਰੇ ਨਹੀਂ ਚਾੜੇ। ਕਿ ਕੱਲ ਨੂੰ ਤੁਹਾਡੀ ਸਰਕਾਰ ਬਣ ਜਾਂਦੀ ਆ, ਤੁਸੀਂ ਵਾਅਦੇ ਕਰਕੇ ਤੁਸੀਂ ਵੀ ਲੋਕਾਂ ਨਾਲ ਇਸ ਤਰ੍ਹਾਂ ਕਰੋਗੇ ਜਾਂ ਪੂਰਾ ਜਨਤਾ ਨੂੰ ਵਿਸ਼ਵਾਸ ਦਿਵਾਉਂਦੇ ਹੋ ਕੰਮ ਕਰਕੇ ਦਿਖਾਵਾਂਗੇ?
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਸਵਾਲ ਰੱਖਿਆ ਬਈ ਤੁਸੀਂ ਬਣ ਕੇ, ਅਗਰ ਤੁਹਾਡੀ ਸਰਕਾਰ ਬਣਦੀ ਆ ਤਾਂ ਤੁਸੀਂ ਵੀ ਵਾਅਦੇ ਕਰਕੇ ਮੁੱਕਰੋਗੇ। ਦੇਖੋ, ਬਹੁਜਨ ਸਮਾਜ ਪਾਰਟੀ ਇੱਕ ਪਾਰਟੀ ਨਹੀਂ, ਇਹ ਇੱਕ ਅੰਦੋਲਨ ਆ, ਕਿਉਂਕਿ ਇਹ ਗੁਰੂਆਂ ਪੀਰਾਂ ਯੋਧਿਆਂ ਸੂਰਮਿਆਂ ਦੀ ਕਦਰ ਕਰਦੀ ਆ, ਉਹਨਾਂ ਨੂੰ ਮੁੱਖ ਰੱਖਦੀ ਆ। ਕਿਉਂਕਿ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ ਜਦੋਂ ਉਹ ਹੁਸ਼ਿਆਰਪੁਰ ਤੋਂ ਜਿੱਤ ਕੇ ਗਏ, ਪਾਰਲੀਮੈਂਟ ਦੇ ਅੰਦਰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਚੋਣ ਮੈਨੀਫੈਸਟੋ ਕੀ ਆ, ਤਾਂ ਉਹਨਾਂ ਨੇ ਦੱਸਿਆ ਕਿ ਮੇਰਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਆ। ਤੁਸੀਂ ਗੱਲ ਕੀਤੀ ਆ ਮੁੱਕਰਨ ਦੀ ਵੀ ਜੇ ਤੁਹਾਡਾ ਰਾਜ ਆਉਂਦਾ ਤਾਂ ਤੁਸੀਂ ਵੀ ਕੀ ਕਰੋਗੇ, ਜਾਂ ਇਹ ਪਾਰਟੀਆਂ ਦੂਜੀਆਂ ਮੁੱਕਰਦੀਆਂ ਨੇ, ਅੱਜ ਤੱਕ ਉਹਨਾਂ ਨੇ ਵਾਅਦੇ ਨਹੀਂ ਪੂਰੇ ਕੀਤੇ। ਇਹ ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹ ਜੋ ਕਹਿੰਦੀ ਆ ਉਹ ਕਰਕੇ ਦਿਖਾਉਂਦੀ ਆ। ਅਗਰ ਉਹਦਾ ਪ੍ਰਤੱਖ ਦੇਖਣਾ ਤਾਂ ਯੂਪੀ ਦੇ ਅੰਦਰ ਭੈਣ ਮਾਇਆਵਤੀ ਦੀ ਜਦੋਂ ਨਿਰੋਲ ਸਰਕਾਰ ਬਣੀ ਦੋ ਹਜ਼ਾਰ ਸੱਤ ਤੋਂ ਬਾਰਾਂ ਤੱਕ, ਤਾਂ ਉਸ ਵਕਤ ਦਲਿਤਾਂ ਨੂੰ, ਪਛੜਿਆਂ ਨੂੰ ਉੱਥੇ ਅਠੱਤੀ ਲੱਖ ਕਿੱਲਾ ਜ਼ਮੀਨ ਦਾ ਵੰਡਿਆ ਤੇ ਤੇਈ ਲੱਖ ਨੌਕਰੀ ਵੰਡੀ ਤੇ ਬਾਕੀ ਮਕਾਨ ਸਵਾ ਲੱਖ ਡੇਢ ਲੱਖ ਮਕਾਨ ਬਣਾ ਕੇ ਦਿੱਤਾ, ਜਿਹੜਾ ਕਿ ਇਹ ਨਹੀਂ ਵੀ ਜਿ- ਜਿੱਦਾਂ ਇਹ ਛੋਟੀਆਂ ਛੋਟੀਆਂ ਝੁੱਗੀਆਂ ਪਾ ਦਿੰਦੇ ਆ, ਵਧੀਆ ਕਮਰੇ ਪਾ ਕੇ ਦਿੱਤੇ ਆ, ਲੈਟਰੀਨ, ਬਾਥਰੂਮ, ਰਸੋਈ ਤੇ ਲੌਬੀ ਬਣਾ ਕੇ ਦਿੱਤੇ ਆ, ਗੇਟ ਤੇ ਬਿਜਲੀ ਲਾ ਕੇ ਦਿੱਤੇ ਆ। ਇਸ ਕਰਕੇ ਬਹੁਜਨ ਸਮਾਜ ਪਾਰਟੀ ਦੇ ਮੌਕੇ ਯੂਪੀ ਦੇ ਅੰਦਰ ਕਿਸੇ ਮੇਰੀ ਭੈਣ ਨੂੰ ਕੋਈ ਡਰ ਭੌ ਨਹੀਂ ਸੀ, ਉਹ ਚਾਹੇ ਦਿਨੇ ਜਾਵੇ ਚਾਹੇ ਰਾਤ ਨੂੰ ਬਾਰਾਂ ਵਜੇ ਜਾਵੇ, ਕਿਉਂਕਿ ਭੈਣ ਮਾਇਆਵਤੀ ਨੇ ਉਹਨਾਂ ਸਮਿਆਂ ਦੇ ਵਿੱਚ ਇੱਕ ਲੱਖ ਚਾਲੀ ਹਜ਼ਾਰ ਗੁੰਡਾ ਚੱਕ ਕੇ ਅੰਦਰ ਲਾਤਾ ਸੀ। ਉੱਥੇ ਇੰਨਾ ਵਧੀਆ ਪ੍ਰਸ਼ਾਸਨ ਸੀ, ਇੰਨਾ ਵਧੀਆ ਮਾਹੌਲ ਸੀ ਭੈਣ ਜੀ ਦੇ ਰਾਜ ਵਿੱਚ ਵੀ ਕਿਸੇ ਨੂੰ ਕੋਈ ਡਰ ਭਾਉ ਨਹੀਂ ਸੀਗਾ, ਅਮਨ ਸਰਕਾਰ ਚੱਲਦੀ ਸੀ। ਇਸ ਕਰਕੇ ਅਗਰ ਸਾਡੀ ਪੰਜਾਬ ਦੇ ਅੰਦਰ ਵੀ ਸਰਕਾਰ ਬਣਦੀ ਆ ਜਾਂ ਪ- ਪੰਜਾਬ ਦੇ ਵਿੱਚੋਂ ਐਮਪੀ ਜਿੱਤ ਕੇ ਜਾਂਦੇ ਨੇ, ਭੈਣ ਮਾਇਆਵਤੀ ਦੀ ਝੋਲੀ ਅਸੀਂ ਇਹ ਸੀਟ ਪਾਵਾਂਗੇ ਅਤੇ ਉਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਪ੍ਰਧਾਨ ਮੰਤਰੀ ਬਣਾਉਣਾ। ਜਦੋਂ ਪ੍ਰਧਾਨ ਮੰਤਰੀ ਬਣ ਗਏ ਤਾਂ ਪੂਰੇ ਭਾਰਤ ਦੇ ਅੰਦਰ ਜੋ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ ਕਿਹਾ ਸੀ ਕਿ ਮੇਰਾ ਚੋਣ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਦੀ ਸੋਚ ਆ, ਉਹ ਸੋਚ ਨੂੰ ਅਸੀਂ ਇੱਥੇ ਲਾਗੂ ਕਰਾਂਗੇ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।